ਮੈਂ ਪਾਰਲਰ ਦੇ ਵਿੱਚ ਕੰਮ ਕਰਦਾ ਸੀ ਤੇ ਇੱਕ ਦਿਨ ਬਹੁਤ ਹੀ ਸੋਹਣੀ ਭਾਬੀ, ਉਸ ਨੂੰ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਉਸ ਦੀ ਮਾਲਿਸ਼ ਕਰਦੇ ਕਰਦੇ। ਮੇਰਾ ਨਾਂ ਰੋਹਨ ਹੈ ਤੇ ਮੈਂ ਇੱਕ ਪਾਰਲਰ ਦੀ ਦੁਕਾਨ 'ਤੇ ਕੰਮ ਕਰਦਾ ਸੀ। ਮੈਂ ਵੀ ਬਹੁਤ ਸੋਹਣਾ ਸੀ, ਸਰੀਰ ਤੋਂ ਬਿਲਕੁਲ ਫਿੱਟ, ਸੋਹਣਾ ਸੁਨੱਖਾ। ਮੇਰੇ ਨਾਲ ਵਾਲੀ ਪਾਰਟਨਰ ਔਰਤ ਹੋਣ ਕਰਕੇ ਦੁਕਾਨ ਵਿੱਚ ਰੋਜ਼ ਬਹੁਤ ਹੀ ਸੋਹਣੀਆਂ ਤੇ ਜਵਾਨ ਕੁੜੀਆਂ ਤੇ ਔਰਤਾਂ ਆਉਂਦੀਆਂ ਸਨ, ਜਿਨ੍ਹਾਂ ਨੇ ਆਪਣਾ ਪਾਰਲਰ 'ਚ ਕੰਮ ਕਰਵਾਉਣਾ ਹੁੰਦਾ ਸੀ। ਦੋ ਮਹੀਨੇ ਪਹਿਲਾਂ ਦੀ ਗੱਲ ਹੈ, ਮੈਂ ਆਪਣੇ ਪਾਰਲਰ ਦੇ ਵਿੱਚ ਕੰਮ ਕਰ ਰਿਹਾ ਸੀ। ਇੱਕ ਔਰਤ ਉਸ ਸਮੇਂ ਪਾਰਲਰ ਵਿੱਚ ਆਈ, ਜਿਸ ਦੀ ਉਮਰ ਚੌਵੀ ਕੁ ਸਾਲਾਂ ਦੀ ਸੀ। ਉਹ ਵਿਆਹੀ ਹੋਈ ਤੇ ਦੇਖਣ ਵਿੱਚ ਅੰਤਾਂ ਦੀ ਸੋਹਣੀ ਸੀ। ਉਸ ਨੂੰ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ ਅਤੇ ਉਹ ਮੈਨੂੰ ਆਕਰਸ਼ਿਤ ਕਰ ਰਹੀ ਸੀ। ਮੈਂ ਪਤਾ ਨਹੀਂ ਕਿਉਂ ਉਸ ਵੱਲ ਖਿੱਚਿਆ ਜਾ ਰਿਹਾ ਸੀ। ਉਸ ਨੂੰ ਵੇਖ ਕੇ ਮੇਰੇ ਦਿਲ ਵਿੱਚ ਅਜੀਬ ਹੀ ਚੱਲ ਰਿਹਾ ਸੀ ਅਤੇ ਉਸ ਨੇ ਅੰਦਰ ਆਉਂਦੇ ਹੀ ਮੇਰੇ ਕੋਲੋਂ ਪੁੱਛਿਆ ਕਿ ਮੈਂ ਇੱਥੇ ਫੇਸ਼ੀਅਲ ਕਰਵਾ ਸਕਦੀ ਹਾਂ? ਮੈਂ ਉਸ ਨੂੰ ਕਿਹਾ ਕਿ ਦੱਸੋ ਭਾਬੀ ਜੀ, ਤੁਸੀਂ ਕਿਹੜਾ ਫੇਸ਼ੀਅਲ ਕਰਵਾਉਣਾ ਹੈ? ਉਸ ਨੇ ਮੈਨੂੰ ਕਿਹਾ ਕਿ ਮੈਂ ਫੁੱਲ ਬਾਡੀ ਫੇਸ਼ੀਅਲ ਕਰਵਾਉਣਾ ਹੈ ਤੇ ਫੁੱਲ ਬਾਡੀ ਮਸਾਜ ਕਰਵਾਉਣੀ ਹੈ। ਮੈਂ ਉਸ ਦੀ ਐਂਟਰੀ ਕਰਨ ਲਈ ਉਸ ਦਾ ਨਾਂ ਰਜਿਸਟਰ ਦੇ ਵਿੱਚ ਰੱਖਿਆ ਅਤੇ ਉਸ ਨੂੰ ਪੁੱਛਿਆ ਤਾਂ ਉਸ ਨੇ ਆਪਣਾ ਨਾਂ ਰੇਖਾ ਦੱਸਿਆ। ਮੈਂ ਉਸ ਨੂੰ ਕੁਰਸੀ 'ਤੇ ਬੈਠਣ ਲਈ ਕਿਹਾ ਤੇ ਕੁਰਸੀ ਉੱਤੇ ਬੈਠਣ ਤੋਂ ਬਾਅਦ ਉਸ ਨੂੰ ਪੁੱਛਿਆ ਕਿ ਤੁਸੀਂ ਕਿੱਦਾਂ ਦਾ ਫੇਸ਼ੀਅਲ ਕਰਵਾਉਣਾ ਹੈ? ਤਾਂ ਉਸ ਨੇ ਕਿਹਾ ਕਿ ਮੇਰਾ ਤੂੰ ਵਧੀਆ ਤੋਂ ਵਧੀਆ ਫੇਸ਼ੀਅਲ ਕਰ ਦੇ ਤੇ ਨਾਲੇ ਮੇਰੀ ਮਸਾਜ ਵੀ ਕਰ ਦੇ। ਮੇਰਾ ਹੱਥ ਉਸ ਦੇ ਸਰੀਰ ਦੇ ਨਾਲ ਟੱਚ ਹੋ ਜਾਂਦਾ, ਮੈਨੂੰ ਅਜੀਬ ਹੀ ਲੱਗ ਰਿਹਾ ਸੀ। ਇੱਦਾਂ ਕਈ ਵਾਰੀ ਹੋਇਆ। ਮੈਂ ਉਸ ਤੋਂ ਬੜੀ ਵਾਰੀ ਮਾਫ਼ੀ ਮੰਗੀ, ਪਰ ਉਸ ਨੇ ਹੱਸ ਕੇ ਟਾਲ ਦਿੱਤਾ ਕਿ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਹੀ ਰਹਿੰਦਾ ਹੈ। ਇੱਦਾਂ ਦੀ ਪੈਂਤੀ ਮਿੰਟ ਤੋਂ ਬਾਅਦ ਪੂਰਾ ਫੇਸ਼ੀਅਲ ਹੋ ਗਿਆ ਸੀ। ਉਸ ਨੇ ਮੈਨੂੰ ਪੈਸੇ ਦਿੱਤੇ ਤੇ ਜਾਣ ਲੱਗੀ। ਅਚਾਨਕ ਉਹ ਰੁਕ ਗਈ ਤੇ ਜਿੱਦਾਂ ਉਸ ਨੂੰ ਕੁਝ ਯਾਦ ਆਇਆ ਹੋਵੇ। ਉਸ ਨੇ ਕਿਹਾ ਕਿ ਤੇਰਾ ਕੀ ਨਾਂ ਹੈ? ਮੈਂ ਉਸ ਨੂੰ ਆਪਣਾ ਨਾਂ ਦੱਸ ਦਿੱਤਾ ਤੇ ਫਿਰ ਕਹਿਣ ਲੱਗੀ ਕਿ ਤੂੰ ਮੈਨੂੰ ਆਪਣਾ ਨੰਬਰ ਦੇ ਦੇ, ਜੇ ਮੈਨੂੰ ਤੇਰੀ ਲੋੜ ਹੋਈ ਤਾਂ ਮੈਂ ਤੇਰੇ ਨਾਲ ਗੱਲ ਕਰ ਲਾਂਗੀ। ਮੈਂ ਉਹਨਾਂ ਦੇ ਵੱਲ ਧਿਆਨ ਨਾਲ ਵੇਖ ਰਿਹਾ ਸੀ ਤੇ ਆਪਣਾ ਨੰਬਰ ਉਸ ਨੂੰ ਮੈਂ ਕਾਗਜ਼ ਵਿੱਚ ਲਿਖ ਕੇ ਦੇ ਦਿੱਤਾ। ਇੱਕ ਹਫ਼ਤੇ ਬਾਅਦ ਸ਼ਾਮ ਦੇ ਅੱਠ ਕੁ ਵਜੇ ਮੈਨੂੰ ਫੋਨ ਆਇਆ ਅਤੇ ਫੋਨ ਉੱਤੇ ਉਸ ਦਾ ਹੀ ਨੰਬਰ ਸੀ। ਮੈਨੂੰ ਪਤਾ ਲੱਗਾ ਕਿ ਇਹ ਤਾਂ ਉਸ ਭਾਬੀ ਦਾ ਹੀ ਨੰਬਰ ਹੈ ਜੋ ਉਸ ਦਿਨ ਆਈ ਸੀ। ਮੈਂ ਸੋਚਿਆ ਕਿ ਇੰਨੀ ਰਾਤ ਨੂੰ ਆਖਰ ਫੋਨ ਕਰਨ ਦਾ ਕੀ ਕਾਰਨ ਹੈ, ਅਜਿਹਾ ਕੀ ਹੋ ਗਿਆ? ਫਿਰ ਮੈਂ ਉਸ ਨੂੰ ਫੋਨ ਕੀਤਾ ਤੇ ਉੱਧਰੋਂ ਬੋਲੀ ਤੇ ਪੁੱਛਣ ਲੱਗੀ, ਰੋਹਨ ਤੂੰ ਕਿੱਥੇ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਇਸ ਸਮੇਂ ਆਪਣੇ ਘਰ ਹਾਂ। ਉਸ ਨੇ ਮੈਨੂੰ ਕਿਹਾ ਕਿ ਮੇਰੀ ਸਹੇਲੀ ਨੇ ਤਿਆਰ ਹੋਣਾ ਹੈ, ਉਸ ਦਾ ਵਿਆਹ ਹੈ, ਇਸ ਲਈ ਮੈਂ ਉਸ ਨੂੰ ਆਪਣੇ ਘਰ ਬੁਲਾਇਆ ਹੈ ਤੇ ਤੈਨੂੰ ਆਉਣਾ ਪੈਣਾ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ। ਮੈਂ ਉਸ ਨੂੰ ਕਿਹਾ ਕਿ ਮੈਂ ਰਾਤ ਨੂੰ ਸਰਵਿਸ ਨਹੀਂ ਦਿੰਦਾ।
ਮੈਂ ਦਿਨ ਵਿੱਚ ਹੀ ਸਰਵਿਸ ਦਿੰਦਾ ਹਾਂ। ਮੈਂ ਉਸ ਨੂੰ ਮਨ੍ਹਾ ਕਰ ਦਿੱਤਾ ਕਿ ਮੇਰਾ ਕੰਮ ਨਹੀਂ। ਉਹ ਮੇਰੀਆਂ ਮਿੰਨਤਾਂ ਕਰ ਰਹੀ ਸੀ ਤੇ ਮੈਂ ਉਸ ਨੂੰ ਇਹ ਕਿਹਾ ਕਿ ਮੇਰਾ ਕੰਮ ਨਹੀਂ। ਉਸ ਨੇ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ। ਮੈਂ ਉਸ ਨੂੰ ਕਿਹਾ, ਪਰ ਮੈਂ ਨਹੀਂ ਆ ਸਕਦਾ। ਫਿਰ ਉਸ ਨੇ ਮੈਨੂੰ ਕਿਹਾ ਕਿ ਤੂੰ ਜਿੰਨੇ ਪੈਸੇ ਲੈਣੇ ਨੇ ਓਨੇ ਲੈ ਲਈਂ, ਮੈਂ ਉਸ ਤੋਂ ਤੈਨੂੰ ਦੁੱਗਣੇ ਦਵਾਵਾਂਗੀ। ਫਿਰ ਮੈਂ ਸੋਚਿਆ ਜੇ ਇੱਕ ਜਾਂ ਦੋ ਘੰਟੇ ਦੀ ਗੱਲ ਹੈ ਤਾਂ ਮੈਂ ਉਸ ਨੂੰ ਕਿਹਾ ਕਿ ਠੀਕ ਹੈ, ਤੁਸੀਂ ਐਡਰੈਸ ਤੇ ਲੋਕੇਸ਼ਨ ਸੈਂਡ ਕਰ ਦਿਓ, ਮੈਂ ਪਹੁੰਚ ਜਾਊਂਗਾ। ਉਸ ਨੇ ਕਿਹਾ, ਠੀਕ ਹੈ, ਮੈਂ ਹੁਣੇ ਭੇਜ ਦਿੰਦੀ ਹਾਂ ਅਤੇ ਫਿਰ ਉਸ ਨੇ ਮੈਨੂੰ WhatsApp ਦੇ ਉੱਤੇ ਲੋਕੇਸ਼ਨ ਤੇ ਐਡਰੈਸ ਭੇਜ ਦਿੱਤਾ ਸੀ। ਜਦੋਂ ਮੈਂ ਉਸ ਦੇ ਘਰ ਪਹੁੰਚਿਆ ਅਤੇ ਬੈਲ ਮਾਰੀ ਤਾਂ ਉਸ ਨੇ ਅੰਦਰੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹੀ ਰੇਖਾ ਖੜ੍ਹੀ ਸੀ ਜੋ ਉਸ ਦਿਨ ਦੁਕਾਨ 'ਤੇ ਆਈ ਸੀ। ਅੱਜ ਤਾਂ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਉਸ ਨੇ ਬਹੁਤ ਹੀ ਸੋਹਣੀ ਡਰੈਸ ਪਾਈ ਸੀ, ਜਿੱਦਾਂ ਕੋਈ ਮਾਡਲ ਹੋਵੇ। ਉਸ ਨੇ ਮੈਨੂੰ ਅੰਦਰ ਆਉਣ ਨੂੰ ਕਿਹਾ ਤੇ ਮੈਂ ਅੰਦਰ ਗਿਆ। ਉਸ ਨੇ ਕਾਲੇ ਰੰਗ ਦਾ ਬਹੁਤ ਹੀ ਸੋਹਣਾ ਸੂਟ ਪਾਇਆ ਸੀ। ਅਸੀਂ ਦੋਨੋਂ ਸੋਫੇ 'ਤੇ ਬੈਠ ਗਏ ਤੇ ਗੱਲਾਂ ਕਰਨ ਲੱਗੇ। ਉਸ ਨੇ ਮੈਨੂੰ ਕਿਹਾ ਕਿ ਜਿਸ ਦਾ ਵਿਆਹ ਹੈ, ਉਸ ਨੇ ਤਿਆਰ ਹੋਣਾ ਹੈ। ਮੈਂ ਜਦੋਂ ਪਹਿਲੀ ਵਾਰੀ ਫੇਸ਼ੀਅਲ ਕਰਵਾਇਆ ਤਾਂ ਮੈਨੂੰ ਤੇਰੇ ਹੱਥਾਂ ਦੇ ਵਿੱਚ ਜਾਦੂ ਲੱਗਿਆ, ਇਸ ਲਈ ਮੈਂ ਉਸ ਨੂੰ ਤੇਰੇ ਬਾਰੇ ਦੱਸਿਆ ਸੀ। ਮੈਂ ਉਸ ਵੱਲ ਵੇਖ ਕੇ ਹੈਰਾਨ ਹੋ ਗਿਆ ਤੇ ਮੈਂ ਉਸ ਨੂੰ ਕਿਹਾ ਕਿ ਪਹਿਲੀ ਵਾਰੀ, ਕੀ ਤੁਸੀਂ ਪਹਿਲੀ ਵਾਰੀ ਫੇਸ਼ੀਅਲ ਕਰਵਾਇਆ ਸੀ? ਉਹ ਕਹਿਣ ਲੱਗੀ, ਨਹੀਂ, ਫੇਸ਼ੀਅਲ ਤਾਂ ਬਹੁਤ ਵਾਰੀ ਕਰਵਾਇਆ, ਪਰ ਕਿਸੇ ਆਦਮੀ ਤੋਂ ਪਹਿਲੀ ਵਾਰੀ ਕਰਵਾਇਆ, ਇਸ ਲਈ ਮੈਨੂੰ ਬਹੁਤ ਵਧੀਆ ਲੱਗਿਆ, ਜਿਸ ਦੇ ਨਾਲ ਮੈਨੂੰ ਬਹੁਤ ਹੀ ਸਕੂਨ ਮਿਲਿਆ। ਉਹ ਮੇਰੇ ਵੱਲ ਲਗਾਤਾਰ ਵੇਖੀ ਜਾ ਰਹੀ ਸੀ ਤੇ ਫਿਰ ਕਹਿਣ ਲੱਗੀ ਕਿ ਉਸ ਦਿਨ ਦਾ ਜਾਦੂ ਮੈਂ ਹੁਣ ਤੱਕ ਨਹੀਂ ਭੁੱਲ ਸਕੀ। ਜਿੰਨਾ ਮੈਨੂੰ ਮਜ਼ਾ ਤੇ ਸਕੂਨ ਮਿਲਿਆ ਸੀ, ਮੈਂ ਕੀ ਦੱਸਾਂ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਹੁਣ ਤੱਕ ਉਹ ਜਿੱਥੇ ਵੀ ਮਸਾਜ ਕਰਵਾ ਕੇ ਆਈ ਸੀ, ਉਸ ਨੇ ਕਿਹਾ ਕਿ ਉਹ ਕੁੜੀ ਨਹੀਂ ਕਰਦੀ ਸੀ। ਪਹਿਲੀ ਵਾਰੀ ਕਿਸੇ ਨੇ ਮੁੰਡੇ ਨੇ ਕੀਤੀ, ਜੋ ਕਿ ਜਵਾਨ ਸੀ ਤੇ ਉਸ ਦੇ ਨਾਲ ਉਸ ਨੂੰ ਵਧੀਆ ਲੱਗਾ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ ਸੀ। ਮੈਂ ਮਹਿਸੂਸ ਕੀਤਾ ਕਿ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਵਾਸਨਾ ਸੀ ਅਤੇ ਉਸ ਦੇ ਮੂੰਹ ਦੇ ਉੱਤੇ ਜਵਾਨ ਆਦਮੀ ਸ਼ਬਦ ਸੁਣ ਕੇ ਮੈਂ ਮਹਿਸੂਸ ਕੀਤਾ ਕਿ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਚਮਕ ਆ ਗਈ ਸੀ। ਮੈਂ ਉਸ ਦਾ ਧੰਨਵਾਦ ਕੀਤਾ ਤੇ ਮੈਂ ਉਸ ਨੂੰ ਕਿਹਾ ਕਿ ਤੁਸੀਂ ਜਿਸ ਕੁੜੀ ਲਈ ਕੰਮ ਲਈ ਮੈਨੂੰ ਬੁਲਾਇਆ ਸੀ, ਉਹਨੂੰ ਛੇਤੀ ਬੁਲਾਓ, ਮੈਂ ਘਰ ਵੀ ਜਾਣਾ ਹੈ। ਉਸ ਨੇ ਕਿਹਾ ਕਿ ਥੋੜ੍ਹੀ ਦੇਰ ਰੁਕ ਜਾ, ਇੰਨੇ ਆਪਾਂ ਗੱਲਾਂ ਕਰਦੇ ਹਾਂ, ਉਦੋਂ ਤੱਕ ਉਸ ਨੇ ਆ ਜਾਣਾ ਹੈ। ਮੈਂ ਉਸ ਨੂੰ ਕਿਹਾ ਕਿ ਮੈਂ ਇੰਨੀ ਦੇਰ ਨਹੀਂ ਰੁਕ ਸਕਦਾ, ਮੈਂ ਆਪਣੇ ਘਰ ਜਾਣਾ ਹੈ। ਉਸ ਨੇ ਮੈਨੂੰ ਕਿਹਾ ਕਿ ਚੱਲ ਕਮਰੇ ਵਿੱਚ ਚੱਲਦੇ ਹਾਂ। ਮੈਂ ਉਸ ਨੂੰ ਕਿਹਾ, ਠੀਕ ਹੈ, ਪਰ ਇੱਕ ਮੁਸ਼ਕਲ ਹੈ। ਉਸ ਨੇ ਪੁੱਛਿਆ ਕਿ ਦੱਸ ਕੀ ਮੁਸ਼ਕਲ ਹੈ, ਤਾਂ ਮੈਂ ਕਿਹਾ ਕਿ ਮੈਂ ਕੰਮ ਦੇ ਸਮੇਂ ਗਾਊਨ ਪਾਉਂਦਾ ਹਾਂ ਤੇ ਗਾਊਨ ਦੁਕਾਨ ਦੇ ਵਿੱਚ ਸੀ, ਇਸ ਲਈ ਮੈਂ ਘਰੋਂ ਇੱਦਾਂ ਹੀ ਆ ਗਿਆ। ਉਸ ਨੇ ਕਿਹਾ, ਕੋਈ ਚੱਕਰ ਨਹੀਂ, ਮੈਂ ਤੈਨੂੰ ਆਪਣੇ ਘਰ ਵਾਲੇ ਦਾ ਨਾਈਟ ਸੂਟ ਦੇ ਦਿੰਦੀ ਹਾਂ, ਤੂੰ ਉਹ ਪਾ ਲਈਂ। ਉਸ ਨੇ ਆਪਣੇ ਘਰ ਵਾਲੇ ਦਾ ਨਾਈਟ ਸੂਟ ਮੈਨੂੰ ਦਿੱਤਾ ਅਤੇ ਮੈਂ ਆਪਣੇ ਕੱਪੜੇ ਚੇਂਜ ਕਰ ਲਏ ਸੀ ਅਤੇ ਉਸ ਤੋਂ ਬਾਅਦ ਉਹ ਬਾਥਰੂਮ ਦੇ ਵਿੱਚ ਚਲੀ ਗਈ ਸੀ। ਮੈਂ ਕੱਪੜੇ ਬਦਲ ਕੇ ਉਸ ਕੁੜੀ ਦਾ ਇੰਤਜ਼ਾਰ ਕਰ ਰਿਹਾ ਸੀ ਜਿਸ ਨੂੰ ਮੈਂ ਤਿਆਰ ਕਰਨਾ ਸੀ, ਪਰ ਉਹ ਹਾਲੇ ਤੱਕ ਨਹੀਂ ਆਈ ਸੀ। ਇੰਨੇ ਵਿੱਚ ਉਹ ਬਾਥਰੂਮ ਦੇ ਵਿੱਚੋਂ ਆਈ ਅਤੇ ਮੈਂ ਆਪਣੇ ਕੱਪੜੇ ਬਦਲ ਚੁੱਕਾ ਸੀ। ਉਹ ਬਾਥਰੂਮ ਦੇ ਵਿੱਚੋਂ ਜਦੋਂ ਬਾਹਰ ਆਈ ਤਾਂ ਉਸਨੇ ਅਜੀਬ ਹੀ ਡਰੈਸ ਪਾਈ ਹੋਈ ਸੀ। ਮੈਂ ਉਸ ਨੂੰ ਵੇਖ ਕੇ ਹੈਰਾਨ ਹੋ ਗਿਆ ਸੀ। ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਸੀ। ਮੈਂ ਤਾਂ ਉਡੀਕ ਕਰ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਆਖਰ ਉਹ ਕੁੜੀ ਕਿੱਥੇ ਹੈ ਜਿਸ ਨੇ ਵਿਆਹ ਲਈ ਤਿਆਰ ਹੋਣਾ ਸੀ, ਪਰ ਉਹ ਕੁੜੀ ਮੈਨੂੰ ਨਜ਼ਰ ਹੀ ਨਹੀਂ ਆ ਰਹੀ ਸੀ। ਅਤੇ ਫਿਰ ਦੂਜਾ ਧਿਆਨ ਆਇਆ ਕਿ ਹੋ ਸਕਦਾ ਉਸ ਦਾ ਵਿਆਹ ਕਿਸੇ ਦੂਜੀ ਥਾਂ ਹੋ ਰਿਹਾ ਹੋਵੇ ਅਤੇ ਇੰਨਾ ਸੋਚ ਹੀ ਰਿਹਾ ਸੀ ਕਿ ਅਚਾਨਕ ਭਾਬੀ ਕਮਰੇ ਦੇ ਅੰਦਰ ਆਈ ਤਾਂ ਮੇਰੀ ਉਸ ਉੱਤੇ ਇੱਕਦਮ ਨਜ਼ਰ ਪਈ। ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਉਹ ਮੇਰੇ ਸਾਹਮਣੇ ਸੀ, ਬਸ ਮੈਨੂੰ ਹੀ ਉਹ ਨੀਚੇ ਤੋਂ ਉੱਪਰ ਤੱਕ ਵੇਖੀ ਜਾ ਰਹੀ ਸੀ, ਜੋ ਕਿ ਬੜਾ ਅਜੀਬ ਲੱਗ ਰਿਹਾ ਸੀ। ਉਹ ਉਸ ਸਮੇਂ ਕਿਸੇ ਸੋਚ ਵਿੱਚ ਸੀ ਤੇ ਕਿਸੇ ਅਪਸਰਾ ਤੋਂ ਘੱਟ ਨਹੀਂ ਲੱਗ ਰਹੀ ਸੀ। ਮੇਰਾ ਦਿਲ ਫਿਸਲ ਰਿਹਾ ਸੀ ਤੇ ਜਜ਼ਬਾਤ ਬੇਕਾਬੂ ਹੋ ਰਹੇ ਸਨ। ਮੇਰੇ ਅੰਦਰ ਉਸ ਨੂੰ ਪਾਉਣ ਦੀ ਲਾਲਸਾ ਜਾਗ ਰਹੀ ਸੀ। ਦਿਲ ਕਰਦਾ ਸੀ ਸਭ ਕੁਝ ਭੁੱਲ ਕੇ ਉਸ ਨੂੰ ਪਾ ਲਵਾਂ। ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਆਪਣੇ ਆਪ ਨੂੰ ਕਾਬੂ ਵਿੱਚ ਕੀਤਾ ਅਤੇ ਕਿਹਾ ਕਿ ਇਹ ਕੁਝ ਠੀਕ ਨਹੀਂ। ਇੰਨੇ ਵਿੱਚ ਉਸਨੇ ਕਿਹਾ ਕਿ ਚੱਲ ਮੈਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਦੇ। ਮੈਂ ਉਸ ਦੀ ਗੱਲ ਦੇ ਉੱਤੇ ਹੈਰਾਨ ਹੋ ਗਿਆ ਸੀ। ਉਸਨੇ ਮੈਨੂੰ ਕਿਹਾ ਕਿ ਮੈਂ ਪਹਿਲੀ ਨਜ਼ਰ ਵਿੱਚ ਤੇਰੇ ਨਾਲ ਪਿਆਰ ਕਰ ਬੈਠੀ ਤੇ ਮੈਂ ਤੈਨੂੰ ਇੱਥੇ ਆਪਣੇ ਲਈ ਬੁਲਾਇਆ ਹੈ। ਮੈਂ ਤੈਨੂੰ ਪਸੰਦ ਕਰਦੀ ਹਾਂ ਤੇ ਤੈਨੂੰ ਪਾਉਣਾ ਚਾਹੁੰਦੀ ਹਾਂ। ਇਹ ਗੱਲ ਸੁਣ ਕੇ ਤਾਂ ਮੈਂ ਬੁਰੀ ਤਰ੍ਹਾਂ ਹੈਰਾਨ ਹੀ ਰਹਿ ਗਿਆ ਸੀ। ਉਸਨੇ ਮੈਨੂੰ ਕਿਹਾ ਕਿ ਮੈਂ ਇਹ ਗੱਲ ਫੋਨ 'ਤੇ ਵੀ ਕਹਿ ਸਕਦੀ ਸੀ, ਪਰ ਮੇਰੀ ਹਿੰਮਤ ਹੀ ਨਾ ਹੋਈ। ਮੈਂ ਸੋਚਿਆ ਕਿ ਤੈਨੂੰ ਮੈਂ ਕਿਸੇ ਬਹਾਨੇ ਘਰ ਬੁਲਾ ਲਵਾਂ ਅਤੇ ਫਿਰ ਇਹ ਸਭ ਕੁਝ ਮੈਨੂੰ ਕਰਨਾ ਪਿਆ। ਜੇ ਤੈਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਮੈਨੂੰ ਮਾਫ਼ ਕਰ ਦੇਈਂ, ਪਰ ਮੈਂ ਕੀ ਕਰਾਂ, ਮੈਂ ਮਜਬੂਰ ਸੀ। ਮੇਰੇ ਕੋਲ ਕੋਈ ਹੋਰ ਰਾਸਤਾ ਨਹੀਂ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ। ਤੁਹਾਡਾ ਵਿਆਹ ਹੋ ਚੁੱਕਾ ਹੈ ਤੇ ਤੁਸੀਂ ਜੋ ਕਹਿ ਰਹੇ ਹੋ ਤੇ ਕਰ ਰਹੇ ਹੋ ਇਹ ਗਲਤ ਹੈ। ਮੈਂ ਇਸ ਨੂੰ ਪਾਪ ਮੰਨਦਾ। ਤੁਸੀਂ ਆਪਣੇ ਜੀਵਨ ਸਾਥੀ ਨੂੰ ਧੋਖਾ ਦੇ ਰਹੇ ਹੋ। ਤੁਸੀਂ ਵੇਖਣ ਵਿੱਚ ਬਹੁਤ ਸੋਹਣੇ ਹੋ, ਪਰ ਮੇਰੇ ਵੀ ਕੁਝ ਅਸੂਲ ਨੇ ਜੋ ਮੈਂ ਨਹੀਂ ਤੋੜ ਸਕਦਾ। ਇਸ ਲਈ ਮੈਂ ਸਭ ਕੁਝ ਨਹੀਂ ਕਰ ਸਕਦਾ। ਇਹ ਗਲਤ ਹੈ। ਉਸ ਨੇ ਮੇਰੇ ਵੱਲ ਬੜੀਆਂ ਅਜੀਬ ਨਜ਼ਰਾਂ ਨਾਲ ਵੇਖਿਆ ਤੇ ਉਸ ਨੇ ਕਿਹਾ ਕਿ ਮੇਰਾ ਘਰ ਵਾਲਾ ਹਮੇਸ਼ਾ ਘਰ ਤੋਂ ਬਾਹਰ ਰਹਿੰਦਾ ਹੈ। ਉਸ ਨੂੰ ਮੇਰੀ ਕੋਈ ਪਰਵਾਹ ਨਹੀਂ। ਮੇਰੀਆਂ ਵੀ ਕੁਝ ਲੋੜਾਂ ਨੇ, ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਜੋ ਕਿ ਉਹ ਨਹੀਂ ਕਰਦਾ। ਇਸ ਕਰਕੇ ਮੈਂ ਤੈਨੂੰ ਵੇਖ ਕੇ ਉਸ ਦਿਨ ਆਪਣੇ ਦਿਲ ਵਿੱਚ ਸੋਚ ਲਿਆ ਸੀ ਕਿ ਮੈਨੂੰ ਮੇਰੀ ਮੰਜ਼ਿਲ ਮਿਲ ਗਈ ਅਤੇ ਹੁਣ ਮੈਨੂੰ ਕਿਸੇ ਦੀ ਲੋੜ ਨਹੀਂ। ਮੈਂ ਉਸ ਨੂੰ ਕਿਹਾ ਕਿ ਭਾਬੀ, ਤੁਸੀਂ ਗਲਤ ਸੋਚ ਰਹੇ ਹੋ। ਇਹ ਸੱਚ ਹੈ ਕਿ ਤੁਸੀਂ ਬਹੁਤ ਸੋਹਣੇ ਹੋ, ਮੈਂ ਵੀ ਤੁਹਾਨੂੰ ਪਸੰਦ ਕਰਦਾ, ਪਰ ਜੋ ਤੁਸੀਂ ਚਾਹੁੰਦੇ ਹੋ ਮੈਂ ਨਹੀਂ ਕਰ ਸਕਦਾ।
ਇਹ ਗੁਨਾਹ ਹੈ, ਕਿਸੇ ਨੂੰ ਧੋਖਾ ਦੇਣਾ ਬਹੁਤ ਹੀ ਗਲਤ ਗੱਲ ਹੈ, ਕਿਉਂਕਿ ਤੁਹਾਡਾ ਵਿਆਹ ਹੋ ਚੁੱਕਾ ਹੈ ਅਤੇ ਜੇ ਤੁਸੀਂ ਕੁਆਰੇ ਹੁੰਦੇ ਤਾਂ ਫੇਰ ਕੁਝ ਹੋਰ ਗੱਲ ਸੀ। ਜਦੋਂ ਇਹ ਕਿਸੇ ਨੂੰ ਪਤਾ ਲੱਗੂਗਾ ਤਾਂ ਤੁਹਾਡੀ ਕਿੰਨੀ ਬਦਨਾਮੀ ਹੋਊਗੀ। ਤੁਸੀਂ ਇਹ ਗੱਲ ਸਮਝਦੇ ਕਿਉਂ ਨਹੀਂ? ਉਹ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਕੀ ਕਰਾਂ, ਤੂੰ ਹੀ ਦੱਸ, ਮੇਰਾ ਘਰ ਵਾਲਾ ਮੈਨੂੰ ਸਮਾਂ ਹੀ ਨਹੀਂ ਦਿੰਦਾ। ਮੈਂ ਜਾਣਦੀ ਹਾਂ ਕਿ ਇਹ ਗੱਲ ਤੇਰੇ ਨਾਲ ਕਰਨੀ ਨਹੀਂ ਚਾਹੀਦੀ, ਪਰ ਮੈਂ ਵੀ ਕੀ ਕਰਾਂ, ਮੈਂ ਮਜਬੂਰ ਹਾਂ। ਮੇਰੇ ਕੋਲ ਕੋਈ ਹੋਰ ਨਹੀਂ ਜਿਸ ਨਾਲ ਮੈਂ ਗੱਲ ਕਰਾਂ ਤੇ ਨਾ ਹੀ ਮੇਰਾ ਆਪਣੇ ਦਿਲ 'ਤੇ ਕਾਬੂ ਹੈ। ਮੈਨੂੰ ਬਹੁਤ ਮੁਸ਼ਕਲ ਹੋ ਰਹੀ ਹੈ, ਮੈਨੂੰ ਸਮਝਣ ਦੀ ਕੋਸ਼ਿਸ਼ ਕਰ। ਮੈਂ ਉਸ ਨੂੰ ਫੇਰ ਕਿਹਾ, ਤੁਸੀਂ ਦੱਸੋ, ਤੁਸੀਂ ਕਿਸੇ ਨੂੰ ਧੋਖਾ ਦੇ ਕੇ ਆਪ ਕਿੱਦਾਂ ਖੁਸ਼ ਰਹਿ ਸਕਦੇ ਹੋ? ਉਹ ਮੇਰੀ ਗੱਲ ਧਿਆਨ ਨਾਲ ਸੁਣ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਕਿੱਥੋਂ ਦਾ ਇਨਸਾਫ ਹੈ? ਇਹ ਗੱਲ ਅਲੱਗ ਹੈ ਕਿ ਤੁਹਾਡਾ ਘਰ ਵਾਲਾ ਘਰ ਤੋਂ ਬਾਹਰ ਹੈ ਅਤੇ ਤੁਸੀਂ ਉਸ ਦੇ ਨਾਲ ਗੱਲ ਕਰੋ, ਸਭ ਠੀਕ ਹੋ ਜਾਊਗਾ ਤੇ ਉਹ ਤੁਹਾਡੀ ਮਜਬੂਰੀ ਸਮਝਣਗੇ, ਪਰ ਹੁਣ ਦੇ ਹਾਲਾਤ ਵਿੱਚ ਇਹ ਸਭ ਕੁਝ ਨਹੀਂ ਹੋ ਸਕਦਾ। ਇਹ ਬਹੁਤ ਜ਼ਿਆਦਾ ਗਲਤ ਹੈ, ਮੈਨੂੰ ਮਾਫ਼ ਕਰੋ ਤੇ ਮੈਂ ਕਿਸੇ ਕੀਮਤ ਦੇ ਉੱਤੇ ਇਹ ਸਭ ਕੁਝ ਨਹੀਂ ਕਰ ਸਕਦਾ। ਮੈਂ ਆਪਣੇ ਕੱਪੜੇ ਬਦਲੇ ਅਤੇ ਉਸ ਦੇ ਘਰ ਤੋਂ ਤੇਜ਼ੀ ਨਾਲ ਬਾਹਰ ਨਿਕਲ ਗਿਆ ਸੀ ਤੇ ਮੈਂ ਆਪਣੇ ਘਰ ਆ ਕੇ ਹੀ ਸਾਹ ਲਿੱਤਾ। ਫਿਰ ਸਾਰੀ ਰਾਤ ਇਹੀ ਗੱਲ ਸੋਚਦਾ ਰਿਹਾ ਕਿ ਆਖਰ ਇਹ ਸਭ ਕੁਝ ਕੀ ਸੀ। ਮੈਨੂੰ ਆਪਣੇ ਆਪ ਤੋਂ ਹੈਰਾਨੀ ਹੋ ਰਹੀ ਸੀ ਤੇ ਚੈਨ ਨਹੀਂ ਆ ਰਿਹਾ ਸੀ। ਉਹ ਗੱਲਾਂ ਮੈਨੂੰ ਬਾਰ-ਬਾਰ ਯਾਦ ਆ ਰਹੀਆਂ ਸਨ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੇਰੇ ਦਿਲ ਦੇ ਵਿੱਚ ਬਸ ਇਹੀ ਖਿਆਲ ਆ ਰਹੇ ਸਨ ਕਿ ਆਖਰ ਕੋਈ ਇੱਦਾਂ ਕਿਵੇਂ ਕਰ ਸਕਦਾ। ਸਵੇਰ ਦੇ ਤਿੰਨ ਵੱਜ ਗਏ, ਮੇਰੀ ਅੱਖ ਖੁੱਲ੍ਹੀ ਤੇ ਮੈਂ ਸੌਂ ਗਿਆ ਸੀ। ਅਚਾਨਕ ਅੱਖ ਲੱਗ ਗਈ। ਸਵੇਰੇ ਜਦੋਂ ਮੈਂ ਅਲਾਰਮ ਵੱਜਣ ਤੋਂ ਉੱਠਿਆ ਤਾਂ ਮੈਂ ਫੇਰ ਉਹੀ ਰੂਟੀਨ ਵਿੱਚ ਆ ਗਿਆ ਸੀ। ਹਰ ਰੋਜ਼ ਵਾਂਗ ਆਪਣੇ ਕੰਮ 'ਤੇ ਜਾਣਾ। ਹੌਲੀ-ਹੌਲੀ ਇਸ ਗੱਲ ਨੂੰ ਦੋ ਮਹੀਨੇ ਹੋ ਗਏ। ਉਸ ਤੋਂ ਬਾਅਦ ਉਹ ਕਦੀ ਮੇਰੀ ਦੁਕਾਨ ਉੱਤੇ ਨਹੀਂ ਆਈ ਅਤੇ ਇੱਕ ਦਿਨ ਰਾਤ ਨੂੰ ਮੈਂ ਦੁਕਾਨ ਬੰਦ ਕਰਕੇ ਆਪਣੇ ਘਰ ਜਾ ਰਿਹਾ ਸੀ। ਰਾਤ ਦੇ ਅੱਠ ਵਜੇ ਸੀ। ਅਚਾਨਕ ਮੈਨੂੰ ਲੱਗਾ ਜਿੱਦਾਂ ਮੇਰੇ ਪਿੱਛੇ ਕੋਈ ਖੜ੍ਹਾ ਹੋਵੇ। ਮੈਂ ਮੁੜ ਕੇ ਵੇਖਿਆ ਤਾਂ ਸਾਹਮਣੇ ਰੇਖਾ ਸੀ। ਉਹ ਮੈਨੂੰ ਅਜੀਬ ਨਜ਼ਰਾਂ ਨਾਲ ਵੇਖ ਰਹੀ ਸੀ ਅਤੇ ਮੈਂ ਉਸ ਵੱਲ ਵੇਖ ਕੇ ਹੈਰਾਨ ਹੋ ਗਿਆ ਸੀ ਅਤੇ ਮੈਂ ਉਸ ਨੂੰ ਪੁੱਛਿਆ ਕਿ ਆਖਰ ਉਹ ਇਸ ਸਮੇਂ ਇੱਥੇ ਕੀ ਕਰ ਰਹੀ ਹੈ। ਉਸ ਨੇ ਵੇਖਦੇ ਹੀ ਮੈਨੂੰ ਆਪਣੇ ਗਲ ਨਾਲ ਲਾ ਲਿਆ ਤੇ ਉੱਚੀ ਉੱਚੀ ਰੋਣ ਲੱਗੀ। ਮੈਂ ਉਸ ਨੂੰ ਪੁੱਛਿਆ ਕਿ ਤੁਹਾਨੂੰ ਕੀ ਹੋਇਆ, ਤੁਸੀਂ ਇੰਨੀ ਰਾਤ ਇੱਥੇ ਕੀ ਕਰ ਰਹੇ ਹੋ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਆਖਰ ਉਹ ਇੰਨੀ ਰਾਤ ਇਹ ਹਰਕਤ ਕਿਉਂ ਕਰ ਰਹੀ ਸੀ। ਉਸ ਨੇ ਕਿਹਾ ਕਿ ਮੈਂ ਤੇਰੇ ਕੋਲ ਆਈ ਹਾਂ ਅਤੇ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਮੈਂ ਹੁਣ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ। ਉਸ ਨੇ ਕਿਹਾ ਕਿ ਮੇਰੀ ਜ਼ਿੰਦਗੀ ਵਿੱਚ ਤੇਰੇ ਬਿਨਾਂ ਕੋਈ ਨਹੀਂ। ਮੇਰੇ ਘਰ ਵਾਲੇ ਨੇ ਮੈਨੂੰ ਤਲਾਕ ਦੇ ਦਿੱਤਾ ਤੇ ਉਸ ਨੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ। ਤੇਰੇ ਜਾਣ ਤੋਂ ਦਸ ਦਿਨ ਬਾਅਦ ਹੀ ਇਹ ਸਭ ਕੁਝ ਹੋ ਗਿਆ ਸੀ।
ਪਰ ਮੈਂ ਹੁਣ ਅੰਦਰੋਂ ਟੁੱਟ ਗਈ ਹਾਂ ਤੇ ਬਿਲਕੁਲ ਹੀ ਇਕੱਲੀ ਹਾਂ ਤੇ ਹੁਣ ਮੇਰਾ ਤੇਰੇ ਬਿਨਾਂ ਕੋਈ ਵੀ ਨਹੀਂ। ਕੀ ਤੂੰ ਮੇਰੇ ਨਾਲ ਵਿਆਹ ਕਰੇਂਗਾ? ਇਸ ਲਈ ਮੈਂ ਤੇਰੇ ਕੋਲ ਇਸ ਸਮੇਂ ਆਈ ਹਾਂ। ਇੰਨਾ ਕਹਿ ਕੇ ਉਹ ਉੱਚੀ ਉੱਚੀ ਰੋਣ ਲੱਗ ਪਈ ਸੀ। ਮੈਂ ਉਸ ਨੂੰ ਹੌਸਲਾ ਦਿੱਤਾ ਅਤੇ ਚੁੱਪ ਕਰਵਾਇਆ ਅਤੇ ਉਸ ਦੀਆਂ ਗੱਲਾਂ ਨੂੰ ਸੁਣ ਕੇ ਮੇਰਾ ਵੀ ਮਨ ਦੁਖੀ ਹੋ ਗਿਆ ਸੀ। ਮੈਨੂੰ ਬੜਾ ਮਹਿਸੂਸ ਹੋ ਰਿਹਾ ਸੀ, ਆਖਰ ਮੈਂ ਵੀ ਇੱਕ ਇਨਸਾਨ ਸੀ। ਅਤੇ ਉਸ ਨੇ ਮੇਰੀ ਅੱਖਾਂ ਦੇ ਵਿੱਚ ਵੇਖਿਆ, ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਉਮੀਦ ਨਜ਼ਰ ਆ ਰਹੀ ਸੀ, ਜੋ ਉਸ ਨੂੰ ਸ਼ਾਇਦ ਮੇਰੇ ਉੱਤੇ ਸੀ। ਮੇਰੇ ਵੱਲ ਵੇਖਣ ਲੱਗੀ ਅਤੇ ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਪਿਆਰ ਨਜ਼ਰ ਆ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਸਭ ਕੁਝ ਠੀਕ ਹੋ ਜਾਊਗਾ, ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਤੁਸੀਂ ਚਿੰਤਾ ਨਾ ਕਰੋ। ਪਰ ਉਹ ਵਿਆਹੀ ਸੀ, ਇਸ ਕਰਕੇ ਮੈਂ ਪਿੱਛੇ ਹੋ ਗਿਆ ਸੀ। ਪਰ ਹੁਣ ਤਾਂ ਉਸ ਦਾ ਕੋਈ ਵੀ ਨਹੀਂ ਸੀ, ਉਹ ਇਕੱਲੀ ਰਹਿ ਗਈ ਸੀ ਅਤੇ ਮੈਂ ਇਹ ਸੋਚ ਕੇ ਉਸ ਨੂੰ ਹਾਮੀ ਭਰ ਦਿੱਤੀ ਅਤੇ ਸਿਰ ਹਿਲਾ ਦਿੱਤਾ। ਫਿਰ ਉਸ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਦੋਨਾਂ ਨੇ ਵਿਆਹ ਕਰਵਾ ਲਿਆ ਸੀ ਅਤੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜੀਣ ਲੱਗੇ। ਹੁਣ ਅਸੀਂ ਦੋਨੋਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ ਤੇ ਬੜੀ ਖੁਸ਼ੀ ਦੇ ਨਾਲ ਇੱਕ ਦੂਜੇ ਦਾ ਸਹਾਰਾ ਬਣ ਗਏ ਹਾਂ, ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਵਧੀਆ ਗੁਜ਼ਰ ਰਹੀ ਹੈ। ਦੋਸਤੋ, ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਹਾਣੀ ਤੋਂ ਸਾਨੂੰ ਸੀਖ ਮਿਲਦੀ ਹੈ ਕਿ ਕਦੇ ਵੀ ਆਪਣੇ ਜੀਵਨ ਸਾਥੀ ਦੀ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਓ, ਹਮੇਸ਼ਾ ਉਸ ਦੀ ਭਾਵਨਾਵਾਂ ਦੀ ਕਦਰ ਕਰੋ, ਨਹੀਂ ਤਾਂ ਜੀਵਨ ਸਾਥੀ ਕਦੋਂ ਆਪਣੇ ਰਸਤੇ ਤੋਂ ਭਟਕ ਜਾਵੇ ਕੁਝ ਕਹਿ ਨਹੀਂ ਸਕਦੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਰੱਬ ਰਾਖਾ।